ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਗੁਰਬਾਣੀ ਦੇ ਵਿੱਚ ਜੋ ਬਾਣੀਕਾਰ ਹਨ, ਉਹਨਾਂ ਦੇ ਬਾਰੇ ਇੱਕ ਵਿਸ਼ੇਸ਼ ਗੱਲ ਸਾਂਝੀ ਕਰਨ ਜਾ ਰਿਹਾ ਹਾਂ। ਸੰਗਤ ਜੀ, ਆਪ ਸਾਰੇ ਹੀ ਇਹ ਗੱਲ ਜਾਣਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਛੇ ਗੁਰੂ ਸਾਹਿਬਾਨ ਤੋਂ ਇਲਾਵਾ ਪੰਦਰਾਂ ਭਗਤ ਸਾਹਿਬਾਨ ਦੀ ਬਾਣੀ, ਗਿਆਰਾਂ ਭੱਟ ਸਾਹਿਬਾਨ ਦੀ ਬਾਣੀ ਵੀ ਦਰਜ ਹੈ ਤੇ ਇਸ ਦੇ ਨਾਲ ਨਾਲ ਤਿੰਨ ਗੁਰਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤੇ ਉਹ ਤਿੰਨ ਗੁਰਸਿੱਖ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹਨਾਂ ਵਿੱਚ ਪੰਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੌਂ ਸੌ ਛਿਆਹਠ ਤੇ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ ਸਿਰਲੇਖ ਹੇਠ ਇੱਕ ਵਾਰ ਦਰਜ ਹੈ, ਜੋ ਕਿ ਗੁਰੂ ਘਰ ਦੇ ਰਹੇ ਕੀਰਤਨੀ ਵੀ ਸਨ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ, ਉਹਨਾਂ ਨੇ ਇਹ ਵਾਰ ਰਚੀ ਹੈ। ਤੇ ਤੀਜੇ ਗੁਰਸਿੱਖ ਜਿਨ੍ਹਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਮਿਲੀ ਹੈ, ਉਸ ਬਾਣੀ ਦਾ ਸਿਰਲੇਖ ਗੁਰੂ ਗ੍ਰੰਥ ਸਾਹਿਬ ਅੰਦਰ ਰਾਮਕਲੀ ਸੱਦ ਹੈ ਅਤੇ ਇਸ ਨੂੰ ਰਚਣ ਵਾਲੇ ਬਾਬਾ ਸੁੰਦਰ ਜੀ ਹਨ। ਸੋ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਹੈ। ਪਰ ਸੰਗਤ ਜੀ, ਅੱਜ ਦੇ ਇਸ ਵੀਡੀਓ ਦਾ ਵਿਸ਼ਾ ਇਹੋ ਹੈ, ਕਿਉਂਕਿ ਕਈ ਪ੍ਰਚਾਰਕ ਸੱਜਣ ਜਾਂ ਕਈ ਹੋਰ ਇਤਿਹਾਸਕਾਰ ਕਥਾ ਦੌਰਾਨ, ਗੁਰਮਤਿ ਲੈਕਚਰ ਦੌਰਾਨ ਇੱਕ ਬਹੁਤ ਹੀ ਕਨਫਿਊਜ਼ਨ ਪਾ ਦਿੰਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਨਹੀਂ ਬਲਕਿ ਚਾਰ ਗੁਰਸਿੱਖਾਂ ਦੀ ਬਾਣੀ ਦਰਜ ਹੈ। ਹੁਣ ਇਹ ਭੁਲੇਖਾ ਕਿਹੜੀ ਜਗ੍ਹਾ ਤੋਂ ਪੈਂਦਾ ਹੈ? ਗੁਰੂ ਗ੍ਰੰਥ ਸਾਹਿਬ ਅੰਦਰ ਬਿਹਾਗੜੇ ਕੀ ਵਾਰ ਮਹਿਲਾ ਚੌਥਾ ਸਿਰਲੇਖ ਹੇਠ ਇੱਕ ਵਾਰ ਦਰਜ ਹੈ, ਜੋ ਗੁਰੂ ਰਾਮਦਾਸ ਪਾਤਸ਼ਾਹ ਦੀ ਵਾਰ ਹੈ। ਤੇ ਇਸ ਵਾਰ ਦੇ ਅੰਦਰ ਤਿੰਨ ਸ਼ਲੋਕ ਦਰਜ ਹਨ ਅੰਕ ਪੰਜ ਸੌ ਤੇ ਤਰਵੰਜਾ ਉੱਤੇ। ਤੇ ਇਹ ਸ਼ਲੋਕ ਜਿਹੜੇ ਹਨ ਸੰਗਤ ਜੀ, ਇਹਨਾਂ ਦਾ ਸਿਰਲੇਖ ਪਹਿਲੇ ਸ਼ਲੋਕ ਦਾ ਸ਼ਲੋਕ ਮਰਦਾਨਾ ਮਹਿਲਾ ਪਹਿਲਾ। ਤੇ ਇਸ ਸ਼ਲੋਕ ਦੇ ਵਿੱਚ ਭਾਈ ਮਰਦਾਨੇ ਦਾ ਨਾਂ ਆਇਆ ਹੈ ਜਿਸ ਦਾ ਭੁਲੇਖਾ ਸ਼ਾਇਦ ਸੰਗਤਾਂ ਦੇ ਵਿੱਚ ਪਾਇਆ ਜਾਂਦਾ ਹੈ ਕਿ ਇਹ ਭਾਈ ਮਰਦਾਨਾ ਜੀ ਦੀ ਬਾਣੀ ਹੈ। ਪਰ ਗੁਰੂ ਪਿਆਰਿਓ, ਜਿਵੇਂ ਕਿ ਸਿਰਲੇਖ ਹੀ ਦਰਜ ਹੈ, ਸਭ ਤੋਂ ਪਹਿਲਾਂ ਸ਼ਲੋਕ ਮਰਦਾਨਾ ਤੇ ਅੱਗੇ ਇੱਕ ਲਿਖਿਆ ਹੋਇਆ ਜਿਹਦਾ ਉਚਾਰਨ ਮਹਿਲਾ ਪਹਿਲਾ ਹੈ। ਤੇ ਵਿਦਵਾਨਾਂ ਨੇ ਜਿਨ੍ਹਾਂ ਨੇ ਬਾਣੀ ਦੇ ਉੱਚੇ ਉੱਚੇ ਟੀਕੇ ਲਿਖੇ ਹਨ ਤੇ ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਇਹਦਾ ਉਚਾਰਨ ਜਿਹੜਾ ਹੋਵੇਗਾ ਸ਼ਲੋਕ ਮਰਦਾਨਾ ਮਹਿਲਾ ਪਹਿਲਾ ਹੈ। ਇਸੇ ਤਰ੍ਹਾਂ ਦੀ ਤਿੰਨ ਸਿਰਲੋਕ ਇਸ ਵਾਰ ਦੇ ਅੰਦਰ ਭਾਈ ਮਰਦਾਨਾ ਜੀ ਨੂੰ ਸੰਬੋਧਨ ਹਨ। ਦੂਜੇ ਤੇ ਤੀਜੇ ਸਿਰਲੋਕ ਦਾ ਸਿਰਲੇਖ, ਜਿਹੜਾ ਸ਼ਲੋਕ ਹੈ ਉਹਦਾ ਸਿਰਲੇਖ ਮਰਦਾਨਾ ਮਹਿਲਾ ਪਹਿਲਾ ਹੈ। ਸੋ ਇਸ ਤਰ੍ਹਾਂ ਇਹ ਤਿੰਨ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਰਚੇ ਹੋਏ ਹਨ ਤੇ ਆਪ ਜੀ ਨੇ ਭਾਈ ਮਰਦਾਨਾ ਜੀ ਨੂੰ ਸੰਬੋਧਨ ਹੋ ਕੇ ਇਹ ਸ਼ਲੋਕ ਜਿਹੜੇ ਲਿਖੇ ਹਨ, ਜਾਂ ਇਸ ਤਰ੍ਹਾਂ ਕਹੀਏ ਕਿ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਵੱਲੋਂ ਵਡਿਆਈ ਬਖਸ਼ਿਸ਼ ਹੋਈ ਹੈ, ਜੋ ਉਹਨਾਂ ਦਾ ਨਾਂ ਨੂੰ ਉਹਨਾਂ ਨੂੰ ਇਹ ਸ਼ਲੋਕ ਮੁਖਾਤਬ ਹੋ ਕੇ ਗੁਰੂ ਸਾਹਿਬ ਨੇ ਰਚੇ ਹਨ। ਹੁਣ ਆਓ ਇਹ ਵਿਸ਼ਲੇਸ਼ਣ ਕਰੀਏ ਕਿ ਜਿਹੜਾ ਭੁਲੇਖਾ ਪਾਇਆ ਜਾਂਦਾ ਹੈ ਕਿ ਇਹ ਸ਼ਲੋਕ ਵੀ ਭਾਈ ਮਰਦਾਨਾ ਜੀ ਦਾ ਹੈ, ਉਸ ਨੂੰ ਗੁਰਬਾਣੀ ਦੇ ਜੋ ਰਚੀ ਗਈ ਬਾਣੀ ਹੈ ਉਹਦੇ ਵਿਧਾਨ ਨੂੰ ਸਮਝਦੇ ਹੋਏ ਅਸੀਂ ਇਹ ਕਲੀਅਰ ਕਰ ਦਈਏ, ਭੁਲੇਖਾ ਦੂਰ ਕਰਨ ਦੀ ਕੋਸ਼ਿਸ਼ ਕਰੀਏ ਕਿ ਇਹ ਰਚੇ ਜਿਹੜੇ ਸ਼ਲੋਕ ਹਨ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੀ ਹਨ। ਤੋ ਸੰਗਤ ਜੀ, ਆਪ ਜਾਣਦੇ ਹੋ ਕਿ ਗੁਰੂ ਸਾਹਿਬਾਨ ਨੇ ਜੋ ਵੀ ਬਾਣੀ ਰਚੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਭਾਵੇਂ ਪਹਿਲੇ ਗੁਰੂ ਸਾਹਿਬ ਦੀ ਹੈ, ਦੂਜੇ, ਤੀਜੇ, ਚੌਥੇ, ਪੰਜਵੇਂ ਜਾਂ ਨੌਵੇਂ ਗੁਰੂ ਸਾਹਿਬ ਦੀ ਬਾਣੀ ਹੈ, ਤੇ ਸਾਰੇ ਗੁਰੂ ਸਾਹਿਬ ਗੁਰੂ ਸਾਹਿਬਾਨ ਦੀ ਬਾਣੀ ਵਿੱਚ ਇੱਕ ਕਾਮਨ ਚੀਜ਼ ਅਸੀਂ ਵੇਖਦੇ ਹਾਂ ਕਿ ਹਰ ਗੁਰੂ ਵਿਅਕਤੀ ਨੇ ਨਾਨਕ ਛਾਪ ਹੇਠ ਬਾਣੀ ਰਚੀ ਹੈ। ਭਾਵੇਂ ਤੀਜੇ ਪਾਤਸ਼ਾਹ ਦੀ ਬਾਣੀ ਅਸੀਂ ਪੜ੍ਹਿਆ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਇਸੇ ਤਰ੍ਹਾਂ ਦੀ ਭਾਵੇਂ ਚੌਥੇ ਗੁਰੂ ਸਾਹਿਬ ਹੋਣ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਾਂ ਪੰਚਮ ਪਾਤਸ਼ਾਹ ਨੂੰ ਦੇਖੀਏ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਹੋਣ ਤੇ ਆਪ ਜੀ ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਬਖਾਨ। ਸੋ ਹਰ ਗੁਰੂ ਵਿਅਕਤੀ ਨੇ ਨਾਨਕ ਛਾਪ ਹੇਠ ਜਿਹੜੀ ਬਾਣੀ ਦੀ ਹੈ ਉਹ ਰਚਨਾ ਕੀਤੀ ਹੈ, ਭਾਵੇਂ ਸ਼ਲੋਕਾਂ ਵਿੱਚ ਹੈ ਜਾਂ ਸ਼ਬਦਾਂ ਦੇ ਵਿੱਚ ਹੈ, ਤੇ ਨਾਨਕ ਛਾਪ ਉਹਨਾਂ ਨੇ ਉੱਥੇ ਵਰਤੀ ਹੈ। ਤੇ ਭਗਤ ਸਾਹਿਬਾਨ ਦੀ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵੀ ਸਾਨੂੰ ਮਿਲਦੀ ਹੈ, ਸਾਰੇ ਭਗਤ ਸਾਹਿਬਾਨ ਦੀ ਬਾਣੀ ਉਹਨਾਂ ਦੇ ਆਪਣੇ ਨਾਂ ਹੇਠ ਰਚੀ ਗਈ ਹੈ। ਭਾਵੇਂ ਭਗਤ ਕਬੀਰ ਜੀ ਹਨ, ਧੰਨਾ ਜੀ ਹਨ, ਨਾਮਦੇਵ ਜੀ ਹਨ, ਰਵਿਦਾਸ ਜੀ ਹਨ ਜਾਂ ਹੋਰ ਜਿੰਨੇ ਪੰਦਰਾਂ ਭਗਤ ਹਨ, ਸਾਰੇ ਬਾਬਾ ਫਰੀਦ ਜੀ, ਸਾਰਿਆਂ ਨੇ ਆਪਣੇ ਨਾਂ ਹੇਠ ਜਿਹੜੀ ਬਾਣੀ, ਆਪਣੇ ਸ਼ਬਦ, ਆਪਣੇ ਸ਼ਲੋਕ ਉਹਨਾਂ ਦੀ ਰਚਨਾ ਕੀਤੀ ਹੈ।
ਸੋ ਸੰਗਤ ਜੀ, ਇਸੇ ਤਰ੍ਹਾਂ ਦੀ ਭੱਟ ਸਾਹਿਬਾਨ ਦੀ ਬਾਣੀ ਅਸੀਂ ਦੇਖੀਏ, ਗਿਆਰਾਂ ਭੱਟਾਂ ਦੇ ਸਵਈਏ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ ਤੇ ਭੱਟ ਸਾਹਿਬਾਨ ਨੇ ਵੀ ਆਪਣੇ ਨਾਂ ਜਿਹੜੇ ਰਚੇ ਹਨ, ਭਾਵੇਂ ਭੱਟ ਕੱਲ ਜੀ ਹੋਣ, ਨਲ ਜੀ ਹੋਣ, ਟਲ ਜੀ ਹੋਣ, ਕੀਰਤ ਜੀ ਹੋਣ, ਹਰ ਭੱਟ ਦਾ ਨਾਂ ਜਿਹੜਾ ਹੈ ਉਹਨਾਂ ਦੀ ਰਚਨਾ ਦੇ ਵਿੱਚ ਮੌਜੂਦ ਹੈ। ਹੁਣ ਗੁਰਸਿੱਖਾਂ ਦੀ ਬਾਣੀ ਦੇਖੀਏ, ਜਿਵੇਂ ਹੁਣੇ ਆਪ ਜੀ ਨੇ ਦੇ ਨਾਲ ਸਾਂਝੇ ਕੀਤੇ ਹਨ ਕਿ ਰਾਮਕਲੀ ਸਿਰਲੇਖ ਹੇਠ, ਰਾਮਕਲੀ ਕੀ ਵਾਰ ਸਿਰਲੇਖ ਹੇਠ ਭਾਈ ਸੱਤਾ ਜੀ ਤੇ ਬਲਵੰਡ ਜੀ ਦੀ ਵਾਰ, ਤੇ ਇਸ ਵਾਰ ਵਿੱਚ ਵੀ ਭਾਈ ਸੱਤਾ ਜੀ ਨੇ ਅਤੇ ਭਾਈ ਬਲਵੰਡ ਜੀ ਨੇ ਜੋ ਆਪਣੇ ਆਪਣੇ ਪੌੜੀਆਂ ਰਚੀਆਂ ਹਨ, ਉਹਨਾਂ ਦੇ ਵਿੱਚ ਉਹਨਾਂ ਦੇ ਨਾਂ ਜਿਹੜੇ ਹਨ ਉਹ ਸਾਨੂੰ ਮਿਲਦੇ ਹਨ। ਜਿਵੇਂ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਇੱਥੇ ਬਲਵੰਡ ਜੀ ਇਹ ਜਿਹੜੀ ਪੌੜੀ ਹੈ ਇਹ ਰਚ ਰਚ ਰਹੇ ਹਨ। ਇਸੇ ਤਰ੍ਹਾਂ ਕਿਆ ਸਾਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਘੜ ਸੁਜਾਨ, ਦਾਨ ਜੇ ਸਤਿਗੁਰ ਭਾਵਸੀ ਸੋ ਸੱਤੇ ਦਾਨ। ਸੱਤੇ ਦਾ ਭਾਵ ਸੱਤੇ ਨੂੰ। ਸੋ ਇੱਥੇ ਗੁਰਸਿੱਖਾਂ ਦੇ ਨਾਮ ਹੀ ਜਿਹੜੇ ਨੇ ਇਹਨਾਂ ਦੀ ਬਾਣੀ ਦੇ ਵਿੱਚ ਰਿਫਲੈਕਟ ਹੁੰਦੇ ਨੇ, ਭਾਵ ਇਹ ਛਾਪ ਜਿਹੜੀ ਉਹਨਾਂ ਆਪਣੇ ਨਾਵਾਂ ਦੀ ਉੱਥੇ ਵਰਤੀ ਹੈ। ਤੇ ਰਾਮਕਲੀ ਸਦ ਵਿੱਚ ਬਾਬਾ ਸੁੰਦਰ ਜੀ ਦੀ ਜਿਹੜੀ ਰਚਨਾ ਹੈ, ਉੱਥੇ ਵੀ ਅਸੀਂ ਅੰਤ ਵਿੱਚ ਇਹ ਉਹਨਾਂ ਦਾ ਨਾਂ ਦਰਜ ਮਿਲਦਾ ਹੈ ਸਾਨੂੰ, ਕਹੈ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਏ ਜੀਓ। ਭਾਵ ਸੁੰਦਰ ਜੀ ਦੀ ਇਹ ਜਿਹੜੀ ਬਾਣੀ ਹੈ ਇਹ ਰਚੀ ਹੋਈ ਹੈ। ਸੋ ਇਹਨਾਂ ਤਿੰਨਾਂ ਗੁਰਸਿੱਖਾਂ ਭਾਈ ਸੱਤਾ ਜੀ, ਭਾਈ ਬਲਵੰਡ ਜੀ ਤੇ ਭਾਈ ਸੁੰਦਰ ਜੀ, ਇਹਨਾਂ ਦੀ ਰਚਨਾ ਵੀ ਬਿਲਕੁਲ ਉਸੇ ਪੈਰਾਮੀਟਰ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਹੈ, ਜਿੱਥੇ ਇਹਨਾਂ ਦੇ ਨਾਂ ਜਿਹੜੇ ਹਨ ਇਹਨਾਂ ਦੀ ਰਚਨਾ ਦੇ ਵਿੱਚ ਮਿਲਦੇ ਹਨ। ਹੁਣ ਇਹਨਾਂ ਦੇ ਸ਼ਲੋਕ ਜਿਨ੍ਹਾਂ ਨੂੰ ਕੁਝ ਵਿਦਵਾਨ, ਕੁਝ ਪ੍ਰਚਾਰਕ ਇੱਕ ਭੁਲੇਖਾ ਪਾ ਕੇ ਭਾਈ ਮਰਦਾਨਾ ਜੀ ਦੇ ਨਾਲ ਨਾਲ ਜੋੜਦੇ ਹਨ, ਆਓ ਉਸ ਦੇ ਵਿੱਚ ਅਸੀਂ ਦੇਖੀਏ ਕਿ ਉਹ ਜਿਹੜੀ ਰਚਨਾ ਰਚੀ ਗਈ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਉਹਨਾਂ ਦੇ ਵਿੱਚ ਕਿਸ ਛਾਪ ਹੇਠ ਬਾਣੀ ਜਿਹੜੀ ਉਹ ਰਚੀ ਗਈ ਹੈ। ਤੇ ਇਹ ਸ਼ਲੋਕ ਮਰਦਾਨਾ ਪਹਿਲਾ ਮਹਿਲਾ ਪਹਿਲਾ ਜਿਹੜਾ ਪਹਿਲਾ ਸ਼ਲੋਕ ਹੈ, ਇਹਦੇ ਅੰਤ ਵਿੱਚ ਬਚਨ ਕਰਦੇ ਹਨ ਗੁਰੂ ਸਾਹਿਬ, ਗੁਰਮੁਖ ਪਾਈਐ ਨਾਨਕਾ ਖਾਧੇ ਜਾਏ ਵਿਕਾਰ। ਭਾਵ ਇਹ ਨਾਨਕ ਛਾਪ ਹੇਠ ਗੁਰੂ ਨਾਨਕ ਸਾਹਿਬ ਆਪ ਹੀ ਇਹ ਸ਼ਲੋਕ ਉਚਾਰ ਰਹੇ ਹਨ। ਇਸੇ ਤਰ੍ਹਾਂ ਦੀ ਜਿਹੜਾ ਦੂਜਾ ਸ਼ਲੋਕ ਹੈ, ਉਹਦੇ ਵਿੱਚ ਵੀ ਮਰਦਾਨਾ ਮਹਿਲਾ ਪਹਿਲਾ ਦੇ ਸਿਰਲੇਖ ਹੇਠ ਗੁਰੂ ਸਾਹਿਬ ਬਚਨ ਕਰਦੇ ਹਨ, ਨਾਨਕ ਇਹ ਭੋਜਨ ਸੱਚ ਹੈ ਸੱਚ ਨਾਮ ਆਧਾਰ। ਸੋ ਸੰਗਤ ਜੀ, ਜੇ ਇੱਥੇ ਇਹ ਗੱਲ ਮੰਨ ਲਈਏ ਕਿ ਭਾਈ ਮਰਦਾਨਾ ਜੀ ਦੀ ਹੀ ਇਹ ਰਚਨਾ ਹੈ, ਤਾਂ ਫਿਰ ਜ਼ਰੂਰ ਮਰਦਾਨਾ ਜੀ ਦੇ ਹੀ ਜਿਹੜੀ ਛਾਪ ਹੈ ਥੱਲੇ ਉਹ ਹੋਣੀ ਚਾਹੀਦੀ ਸੀ, ਜੋ ਗੁਰਬਾਣੀ ਦੇ ਨਿਯਮ ਬਾਕੀ ਥਾਵਾਂ ਤੇ ਸਾਨੂੰ ਮਿਲਦੇ ਹਨ। ਸੋ ਆਸ ਹੈ ਸੰਗਤ ਜੀ, ਸਾਨੂੰ ਇਹ ਭੁਲੇਖਾ ਦੂਰ ਕਰ ਲੈਣਾ ਚਾਹੀਦਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਵਿੱਚ ਕੇਵਲ ਤਿੰਨ ਗੁਰਸਿੱਖਾਂ ਦੀ ਬਾਣੀ ਭਾਈ ਸੱਤਾ ਜੀ, ਭਾਈ ਬਲਵੰਡ ਜੀ ਤੇ ਬਾਬਾ ਸੁੰਦਰ ਜੀ ਦੀ ਦਰਜ ਹੈ, ਤੇ ਜੋ ਮਰਦਾਨਾ ਜੀ ਦੇ ਨਾਲ ਸ਼ਲੋਕ ਹਨ ਉਹ ਉਹਨਾਂ ਨੂੰ ਸੰਬੋਧਨ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਆਪ ਲਿਖੇ ਹਨ। ਸੋ ਆਸ ਹੈ ਆਪ ਜੀਆਂ ਦੇ ਨਾਲ ਇਹ ਵਿਚਾਰ ਕਰਦੇ ਦਾਸ ਨੂੰ ਥੋੜ੍ਹੀ ਬਹੁਤ ਕਾਮਯਾਬੀ ਜ਼ਰੂਰ ਹੋਈ ਹੋਵੇਗੀ ਤੇ ਆਪ ਜੀ ਜ਼ਰੂਰ ਇਹ ਜਿਹੜੇ ਵਿਚਾਰ ਹੈ ਇਹਨਾਂ ਨੂੰ ਹੋਰ ਅੱਗੇ ਪਹੁੰਚਾਓਗੇ ਜੀ ਪਹੁੰਚਾਓਗੇ ਜੀ। ਸੋ ਇਤਨੀ ਹੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।